ਸਭ ਤੋਂ ਪਹਿਲਾਂ ਤਾਂ ਅੱਜ ਇਸ ਬਹੁਤ ਹੀ ਇੰਪੋਰਟੈਂਟ ਇੰਟਰੈਕਸ਼ਨ ਦੇ ਲਈ ਨੂੰ ਕਵਰ ਕਰਨ ਦੇ ਲਈ ਪਹੁੰਚੇ ਸਾਰੇ ਮੀਡੀਆ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ, ਸਾਰਿਆਂ ਨੂੰ ਜੀ ਆਇਆਂ ਨੂੰ। ਅੱਜ ਅਸੀਂ ਆਪਣੇ department Governance Reforms and Grievance Redressal, ਉਹਦੀ ਰਿਵਿਊ ਮੀਟਿੰਗ ਰੱਖੀ ਸੀਗੀ ਔਰ ਮੈਂ ਸਮਝਦਾ ਕਿ ਇਹ ਬਹੁਤ ਇੰਪੋਰਟੈਂਟ ਡਿਪਾਰਟਮੈਂਟ ਹੈ, ਕਿਉਂਕਿ ਤਕਰੀਬਨ 438 ਸਰਵਿਸਿਜ਼ ਨੇ ਜਿਹੜੀਆਂ ਉਹ ਅਸੀਂ ਸੇਵਾ ਕੇਂਦਰਾਂ ਦੇ ਜ਼ਰੀਏ ਪੰਜਾਬ ਦੇ 3 ਕਰੋੜ ਲੋਕਾਂ ਨੂੰ ਦਿੰਦੇ ਆ। ਅੱਜ ਦੋ ਮੀਟਿੰਗ ਸੀਗੀ। ਇੱਕ ਤਾਂ ਸਾਡੇ ਜੋ ਗਵਰਨੈਂਸ ਬਾਡੀ ਹੈ, ਉਹਦੀ ਬੋਰਡ ਆਫ ਗਵਰਨਰਸ, ਉਹਦੀ ਰਿਵਿਊ ਮੀਟਿੰਗ ਸੀਗੀ ਔਰ ਦੂਸਰੀ ਮੀਟਿੰਗ ਸੀ ਪੰਜਾਬ ਦੇ ਸਾਰੇ 23 ਡਿਪਟੀ ਕਮਿਸ਼ਨਰਸ ਦੇ ਨਾਲ ਰਿਵਿਊ ਮੀਟਿੰਗ, ਤਾਂ ਕਿ ਪੈਂਡੈਂਸੀ ਮੋਨੀਟਰ ਕੀਤੀ ਜਾਵੇ ਕਿ ਸੇਵਾ ਕੇਂਦਰਾਂ ਦੇ ਵਿੱਚ ਇਸ ਟਾਈਮ ਕਿੰਨੀ ਪੈਂਡੈਂਸੀ ਹੈ। ਤੇ ਉਹਦੇ ਵਿੱਚ ਜੋ ਅੱਜ ਮੇਨ ਏਜੰਡਾ ਸੀ, ਅਸੀਂ ਆਪਣੀ ਬੋਰਡ ਆਫ ਗਵਰਨਰਸ the meeting ਦੇ ਵਿੱਚ ਤੋਂ ਇਲਾਵਾ ਇੱਕ ਬਹੁਤ ਲੈਂਡਮਾਰਕ ਫੈਸਲਾ ਜਿਹੜਾ ਉਹ ਕੀਤਾ, ਜਿਸ ਦੇ ਵਿੱਚ ਇੱਕ ਕਿਉਂਕਿ ਅੱਜ ਦੀ ਸਮੇਂ ਦੇ ਵਿੱਚ ਸਾਈਬਰ ਸਿਕਿਉਰਿਟੀ ਇੱਕ ਬੜਾ ਇੰਪੋਰਟੈਂਟ ਇਸ਼ੂ ਬਣ ਚੁੱਕਿਆ ਵਰਲਡ ਓਵਰ। ਸਾਈਬਰ ਅਟੈਕਸ ਨੇ ਜਿਹੜੇ ਉਹ ਬੜੇ ਕਾਮਨ ਹੋ ਚੁੱਕੇ ਨੇ। ਸੋ ਉਸ ਚੀਜ਼ ਨੂੰ ਮੁਸਤੈਦ ਰੱਖਣ ਦੇ ਲਈ ਅਸੀਂ ਇੱਕ ਸਿਕਿਉਰਿਟੀ ਆਪਰੇਸ਼ਨ ਸੈਂਟਰ ਹੈ ਜਿਹੜਾ ਉਹ ਐਸਟੈਬਲਿਸ਼ ਕਰਨ ਜਾ ਰਹੇ ਹਾਂ, ਜਿਹਦੀ ਕਿ ਅਗਲੇ 5 ਸਾਲਾਂ ਦੇ ਵਿੱਚ ਉਹਨੂੰ ਐਸਟੈਬਲਿਸ਼ ਕਰਨ ਦੀ ਔਰ ਉਹਦੀ ਮੇਨਟੇਨੈਂਸ ਦਾ ਖਰਚਾ ਤਕਰੀਬਨ 42 ਕਰੋੜ ਹੋਏਗਾ। ਮਹਿਜ਼ ਇੱਕ ਦੋ ਸਟੇਟਸ ਦੇ ਵਿੱਚ ਹੀ, ਇਸ ਤੋਂ ਪਹਿਲਾਂ ਪੂਰੇ ਮੁਲਕ ਦੇ ਵਿੱਚ ਹੋਇਆ। ਇਸ ਦੇ ਨਾਲ ਸਾਰੀ ਦੁਨੀਆ ਦੇ ਵਿੱਚੋਂ one of the best IT systems as in terms of cyber security ਜੇ ਹੋਏਗਾ ਤਾਂ ਉਹ ਪੰਜਾਬ ਦਾ ਹੋਏਗਾ। ਇਹਦੇ ਵਾਸਤੇ ਅਸੀਂ ਇਨ ਪ੍ਰਿੰਸੀਪਲ ਡਿਸੀਜਨ ਲਿਆ ਕਿ ਇਹ 42 ਕਰੋੜ ਰੁਪਏ ਦੀ ਲਾਗਤ ਦੇ ਨਾਲ ਜੋ ਹੈ ਸੈਂਟਰ ਹੈ, ਸਿਕਿਉਰਿਟੀ ਆਪਰੇਸ਼ਨ ਸੈਂਟਰ ਹੈ ਜਿਹੜਾ ਸਾਈਬਰ ਅਟੈਕਸ ਤੋਂ ਬਚਣ ਦੇ ਲਈ ਉਹ ਐਸਟੈਬਲਿਸ਼ ਕੀਤਾ ਜਾਏਗਾ, ਤਾਂ ਕਿ ਪੰਜਾਬ ਦੇ ਸਾਰੇ ਡਿਪਾਰਟਮੈਂਟ ਨੇ ਜਿਹੜੇ ਉਹ ਸਾਈਬਰ ਅਟੈਕਸ ਤੋਂ ਉਹ ਬਚੇ ਰਹਿਣ, ਨੰਬਰ 1। ਨੰਬਰ 2, ਅਸੀਂ ਟਾਈਮ ਟੂ ਟਾਈਮ ਸੇਵਾ ਕੇਂਦਰਾਂ ਦੀ ਪੈਂਡੈਂਸੀ ਨੂੰ ਰਿਵਿਊ ਕਰਨ ਦੀ ਮੀਟਿੰਗਸ ਰੱਖਦੇ ਹਾਂ। ਸਾਰੇ ਮੇਰੇ ਡਿਪਾਰਟਮੈਂਟ ਦੇ ਆਫੀਸਰਸ ਔਰ 23 ਡਿਪਟੀ ਕਮਿਸ਼ਨਰਸ ਨੇ ਉਸ ਦੇ ਵਿੱਚ ਪਾਰਟਿਸਿਪੇਟ ਕੀਤਾ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜਿਹੜੀ ਪੈਂਡੈਂਸੀ ਹੈ, ਉਹ ਪੈਂਡੈਂਸੀ ਅਸੀਂ ਕੈਲਕੂਲੇਟ ਕਰਦੇ ਹਾਂ ਕਿ ਕੋਈ ਸਰਵਿਸ 3 ਦਿਨਾਂ ਦੇ ਵਿੱਚ ਸਰਕਾਰ ਨੇ ਦੇਣੀ ਹੈ, ਕੋਈ ਹਫਤੇ 'ਚ ਦੇਣੀ ਹੈ, ਕੋਈ 30 ਦਿਨਾਂ ਦੇ ਵਿੱਚ ਦੇਣੀ ਹੈ, ਕੋਈ 45 ਦਿਨਾਂ ਦੇ ਵਿੱਚ ਦੇਣੀ ਹੈ। ਜਿਹੜੀ ਉਹਨਾਂ ਬੱਝਵੇਂ ਦਿਨਾਂ ਦੇ ਵਿੱਚ ਕੰਮ ਕੰਪਲੀਟ ਹੋ ਜਾਂਦਾ ਹੈ, ਉਹ ਠੀਕ ਮੰਨਿਆ ਜਾਂਦਾ। ਜੇ ਉਸ ਤੋਂ ਉੱਪਰ ਸਮਾਂ ਲੱਗਦਾ ਤਾਂ ਉਹ ਪੈਂਡੈਂਸੀ ਦੇ ਵਿੱਚ, ਬਿਯੋਂਡ ਮੈਂਡੇਟਡ ਟਾਈਮਲਾਈਨ ਪੈਂਡੈਂਸੀ ਦੇ ਵਿੱਚ ਕਾਊਂਟ ਹੁੰਦਾ ਹੈ।
ਤੇ ਮੈਨੂੰ ਇਹ ਦੱਸਦੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਉਹ ਪੈਂਡੈਂਸੀ ਹੈ ਜਿਹੜੀ, ਉਹ ਅੱਜ ਮਹਿਜ਼ .17% ਹੈ ਜਿਹੜੀ ਉਹ ਹੈ ਪੂਰੇ ਪੰਜਾਬ ਦੇ ਵਿੱਚ। ਜੇ ਮਤਲਬ ਕਿ ਜੇ ਸਪੋਜ਼ 100 ਬੰਦੇ ਨੇ ਹੁਣ ਤੱਕ ਕੰਮ ਲਈ ਪੰਜਾਬ ਸਰਕਾਰ ਕੋਲ ਆਇਆ ਤੇ .17, ਯਾਨੀ ਕਿ ਇੱਕ ਬੰਦੇ ਦਾ ਵੀ ਕੰਮ ਹੈ ਜਿਹੜਾ ਉਹ ਬੱਝਵੇਂ ਦਿਨਾਂ ਤੋਂ ਲੇਟ ਨਹੀਂ ਹੋਇਆ, ਉਹ ਬੱਝਵੇਂ ਦਿਨਾਂ ਦੇ ਵਿੱਚ ਵਿੱਚ ਉਹ ਅਸੀਂ ਉਹਨੂੰ ਸਰਵਿਸਿਜ਼ ਨੇ ਜਿਹੜੀਆਂ ਉਹ ਦੇ ਦਿੱਤੀਆਂ ਨੇ। ਇੱਥੇ ਹੀ ਇਹ ਵੀ ਇੰਪੋਰਟੈਂਟ ਹੈ, ਦੱਸਣਯੋਗ ਹੈ ਕਿ ਇਹ ਪੈਂਡੈਂਸੀ ਹੈ ਜਿਹੜੀ, ਇਹ ਇੰਡੀਆ ਦੇ ਵਿੱਚ ਵਨ ਆਫ the lowest ਹੈ ਔਰ ਤਕਰੀਬਨ 6 ਮਹੀਨੇ ਪਹਿਲਾਂ ਗਵਰਨਮੈਂਟ ਆਫ ਇੰਡੀਆ ਨੇ ਸਾਨੂੰ, ਪੰਜਾਬ ਸਰਕਾਰ ਨੂੰ ਇਹਦੇ ਵਾਸਤੇ ਆਨਰ ਵੀ ਕੀਤਾ ਸੀਗਾ। ਫਰਸਟ ਪ੍ਰਾਈਜ਼ ਅਸੀਂ ਇਸ ਦੇ ਵਿੱਚ ਜਿੱਤਿਆ ਸੀਗਾ। ਬਹੁਤ ਅੱਛੀਆਂ ਸਰਵਿਸਿਜ਼ ਨੇ ਜਿਹੜੀਆਂ ਸਮੂਥ ਤਰੀਕੇ ਦੇ ਨਾਲ ਦਿੱਤੀਆਂ ਜਾ ਰਹੀਆਂ ਨੇ ਔਰ ਕਰਨ ਯੋਗ ਹੈ ਕਿ ਜੂਨ ਜੁਲਾਈ 2001, ਜਦੋਂ ਸਾਡੀ ਸਰਕਾਰ ਨਹੀਂ ਆਈ ਸੀਗੀ, ਇਹ ਪੈਂਡੈਂਸੀ ਅਮੂਮਨ ਤਕਰੀਬਨ 28% ਚੱਲਦੀ ਸੀਗੀ, ਜਿਹੜੀ ਕਿ ਅੱਜ ਅਸੀਂ ਘਟਾ ਕੇ .17% ਦੇ ਉੱਪਰ ਲੈ ਆਏ ਹਾਂ। ਇਸ ਤੋਂ ਇਲਾਵਾ ਹੋਰ ਬਹੁਤ ਲੈਂਡਮਾਰਕ ਡਿਸੀਜਨ ਜਿਹੜੇ ਅਸੀਂ ਪਿਛਲੇ ਸਮੇਂ ਦੇ ਵਿੱਚ ਕੀਤੇ ਨੇ ਕਿ ਇਹਨਾਂ ਸਾਰੀਆਂ ਸਰਵਿਸਿਜ਼ ਨੂੰ ਸਮੂਥ ਤਰੀਕੇ ਦੇ ਨਾਲ ਆਨਲਾਈਨ ਕਰਨ ਦੇ ਲਈ ਸਾਰੇ ਅੱਜ ਦੀ ਤਾਰੀਖ ਦੇ ਵਿੱਚ ਸਾਰੇ ਪੰਜਾਬ ਦੇ ਪਟਵਾਰੀ ਨੇ ਜਿਹੜੇ ਉਹ ਔਨ ਬੋਰਡ ਹੋ ਚੁੱਕੇ ਨੇ ਤੇ ਤਕਰੀਬਨ ਡੇਢ ਕੁ ਮਹੀਨਾ ਪਹਿਲਾਂ ਅਸੀਂ ਐਮਸੀਜ਼ ਨੂੰ, ਨੰਬਰਦਾਰਾਂ ਨੂੰ ਔਰ ਸਰਪੰਚਾਂ ਨੂੰ ਵੀ ਅਸੀਂ ਔਨ ਬੋਰਡ ਕਰਨ ਦਾ ਪ੍ਰੋਸੈਸ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ ਸੀਗਾ, ਜਿਹੜੇ ਕਿ ਤਕਰੀਬਨ 70% ਉਹ ਵੀ ਹੋ ਚੁੱਕੇ ਨੇ। ਬਾਕੀ 30% ਜਿਹੜੇ ਰਹਿੰਦੇ ਨੇ ਉਹ ਵੀ 31 ਜਨਵਰੀ ਤੱਕ ਉਹ ਵੀ ਔਨ ਬੋਰਡ ਹੋ ਜਾਣਗੇ, ਜਿਹਦੇ ਨਾਲ ਉਹਨਾਂ ਕੋਲ ਸਰਪੰਚ, ਨੰਬਰਦਾਰ, ਪਟਵਾਰੀ ਕੋਲ ਆਨਲਾਈਨ ਮੈਸੇਜ ਆਏਗਾ। ਕਿਸੇ ਬੰਦੇ ਨੇ ਸਪੋਜ਼ ਕਾਸਟ ਸਰਟੀਫਿਕੇਟ ਜਾਂ ਇਨਕਮ ਸਰਟੀਫਿਕੇਟ ਜਾਂ ਪੈਨਸ਼ਨ ਲਈ ਅਪਲਾਈ ਕੀਤਾ, ਸਾਰੇ ਪ੍ਰੋਸੈਸ ਦੇ ਥਰੂ ਸੇਵਾ ਕੇਂਦਰ ਦੇ ਵਿੱਚ ਲਿਆ ਜਾਂਦਾ ਹੈ। ਸਾਰੇ ਪ੍ਰੋਸੈਸ ਦੇ ਥਰੂ ਪਟਵਾਰੀ ਕੋਲ ਜਦੋਂ ਜਾਂਦਾ, ਪਟਵਾਰੀ ਨੇ ਜੇ ਸਰਪੰਚ, ਨੰਬਰਦਾਰ ਜਾਂ ਐਮਸੀ ਦੀ ਤੋਂ ਤਸਦੀਕ ਕਰਾਉਣਾ ਹੈ ਤਾਂ ਉਹਦੇ ਕੋਲ WhatsApp ਦੇ ਉੱਪਰ ਜਾਏਗਾ ਤੇ ਉਹਨੇ WhatsApp ਦੇ ਉੱਪਰ ਹੀ ਯੈਸ ਨੋ ਕਰ ਦੇਣਾ, ਤਾਂ ਕਿ ਕੰਮ ਹੈ ਜਿਹੜਾ ਉਹ ਪੂਰੀ ਸਪੀਡ ਦੇ ਨਾਲ ਜਲਦ ਤੋਂ ਜਲਦ ਹੈ ਜਿਹੜਾ ਉਹ ਸਰਵਿਸ ਉਸ ਵਿਅਕਤੀ ਨੂੰ ਉਹ ਡਿਲੀਵਰ ਕੀਤੀ ਜਾ ਸਕੇ। ਇਹ ਸਰਵਿਸ ਦੇਣ ਵਾਲਾ ਪੰਜਾਬ ਮੁਲਕ ਦੇ ਵਿੱਚ ਪਹਿਲਾ ਸੂਬਾ ਜਿਹੜਾ ਉਹ ਬਣ ਚੁੱਕਿਆ। ਔਰ ਮੈਂ ਇਸ ਤੋਂ ਇਲਾਵਾ ਹੋਰ ਵੀ ਦੋ ਤਿੰਨ ਬੜੇ ਅੱਛੇ ਇਨੀਸ਼ੀਏਟਿਵਸ ਨੇ ਜਿਹੜੇ ਉਹ ਡਿਪਾਰਟਮੈਂਟ ਵੱਲੋਂ ਲਏ ਜਾ ਰਹੇ ਨੇ, ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੈ ਜਿਹੜੀ ਉਹ ਮਿਲੇਗੀ। ਇਸ ਤੋਂ ਪਹਿਲਾਂ ਅਸੀਂ ਇੱਕ ਹੋਰ ਬਹੁਤ ਵੱਡਾ ਇਨੀਸ਼ੀਏਟਿਵ, ਜਿਹੜਾ ਲੋਕ ਅਪਲਾਈ ਕਰਨ ਜਾਂਦੇ ਸੀਗੇ ਤੇ ਫਿਰ ਬਾਅਦ ਦੇ ਵਿੱਚ ਸਰਟੀਫਿਕੇਟ ਸੇਵਾ ਕੇਂਦਰਾਂ ਤੋਂ ਆਪ ਕਲੈਕਟ ਕਰਨ ਜਾਂਦੇ ਸੀਗੇ, ਉਹ ਪ੍ਰੋਸੈਸ ਵੀ ਬਿਲਕੁਲ ਖਤਮ ਕਰ ਦਿੱਤਾ। ਅੱਜ ਦੀ ਤਾਰੀਖ ਦੇ ਵਿੱਚ ਮਹਿਜ਼ 8 ਮਹੀਨਿਆਂ ਦੇ ਵਿੱਚ ਤਕਰੀਬਨ 10 ਲੱਖ ਲੋਕਾਂ ਨੂੰ ਜਿਹੜੀਆਂ ਉਹਨਾਂ ਦੀਆਂ ਸਰਵਿਸ ਅਸੀਂ ਦੇਣੀਆਂ ਹੁੰਦੀਆਂ ਨੇ ਵੱਖੋ ਵੱਖ ਮਹਿਕਮੇ ਦੀਆਂ, ਉਹ WhatsApp ਦੇ ਉੱਪਰ, SMS ਦੇ ਉੱਪਰ QR coded ਉਹ ਜਾਂਦੇ ਨੇ, ਤੁਸੀਂ ਸਕੈਨ ਕਰੋ ਤੇ ਉਹ ਸਰਟੀਫਿਕੇਟ ਹੈ ਜਿਹੜਾ ਉਹਨਾਂ ਨੂੰ ਘਰ ਬੈਠੇ ਮਿਲ ਜਾਂਦਾ। ਸੋ ਬਹੁਤ ਸਾਰੇ ਇਨੀਸ਼ੀਏਟਿਵਸ ਨੇ ਜਿਹੜੇ ਉਹ ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸਹੂਲਤ ਦੇ ਲਈ ਹੁਣ ਤਾਂ ਲਏ ਜਾ ਚੁੱਕੇ ਨੇ। ਸੋ ਅੱਜ ਦੀ ਇਹ ਰਿਵਿਊ ਮੀਟਿੰਗ ਸੀਗੀ ਔਰ ਸਾਰੇ ਡੀਸੀਜ਼ ਨੂੰ ਨੂੰ ਕਿਹਾ ਕਿ ਇਹਨੂੰ ਤੁਸੀਂ ਜੇ .17% ਵੀ ਹੈ ਤੇ ਬਹੁਤ ਅਸੀਂ ਇਹਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ .0 ਤੇ ਲੈ ਕੇ ਆ ਜਾਣਾ। ਇੰਨੀ ਐਫੀਸ਼ੀਐਂਟ ਸਰਵਿਸਿਜ਼ ਨੇ ਜਿਹੜੀਆਂ ਉਹ ਸਾਡਾ ਡਿਪਾਰਟਮੈਂਟ ਉਹ ਦੇਣ ਦੇ ਲਈ ਵਚਨਬੱਧ ਹੈ।
ਅਮਾ, ਜਿਹੜਾ ਸਾਈਬਰ ਸਿਕਿਉਰਿਟੀ ਸੈੱਲ ਤੁਸੀਂ ਗੱਲ ਕੀਤੀ ਕਿ ਵਿਦਇਨ ਡਿਪਾਰਟਮੈਂਟ ਵਾਸਤੇ ਜਾਂ ਲੋਕਾਂ ਦੇ ਜਿਹੜੇ ਫਰੋਡ ਵਾਲੇ?
ਨਹੀਂ, ਇਹ ਪੂਰੇ ਦੇ ਪੂਰੇ ਪੰਜਾਬ ਸਰਕਾਰ ਦੇ ਜਿੰਨੇ ਵੀ ਮਹਿਕਮੇ ਨੇ, ਪੰਜਾਬ ਸਰਕਾਰ ਦੇ ਕੋਈ ਵੀ ਇੰਟਰੈਕਸ਼ਨ ਹੈ ਜੋ ਕੰਪਿਊਟਰ ਦੇ ਉੱਪਰ ਹੈ, ਉਹ IT ਦੇ ਨਾਲ ਰਿਲੇਟਡ ਹੈ, ਉਹ ਸਾਰੇ ਦੇ ਸਾਰੇ ਨੂੰ ਇਹ ਇੱਕ ਕਵਚ ਹੈ ਜਿਹੜਾ ਸਿਕਿਉਰਿਟੀ ਦਾ, ਸਾਈਬਰ ਸਿਕਿਉਰਿਟੀ ਅਟੈਕ ਤੋਂ ਉਹ ਦਿੱਤਾ ਜਾ ਰਿਹਾ ਹੈ।
ਸਰ, ਐਮਰਜੈਂਸੀ ਮੂਵੀ ਨੂੰ ਲੈ ਕੇ ਇੱਕ ਲੈਟਰ ਲਿਖਿਆ ਗਿਆ ਐਸਜੀਪੀਸੀ ਪੰਜਾਬ ਨੂੰ ਕਿ ਰਿਲੀਜ਼ ਨਾ ਹੋਣ ਦਿੱਤੀ ਜਾਵੇ ਪੰਜਾਬ ਦੇ ਵਿੱਚ। ਕਿਵੇਂ ਦੇਖਦੇ ਹੋ ਇਹ ਐਮਰਜੈਂਸੀ?
माहौल खराब होगा उससे। इसी पे इस लेट की मूवी लॉन्च होने से माहौल खराब होगा।
ਦੇਖੋ, ਇਸ ਤਰ੍ਹਾਂ ਕਿ ਮੈਂ ਇਹ ਲੈਟਰ ਦਾ ਕੰਟੈਂਟ ਨਹੀਂ ਦੇਖਿਆ ਕਿ ਬਾਕੀ ਜੋ ਵੀ ਜਦੋਂ ਸੀਐਮ ਸਾਹਿਬ
ਵੈਸੇ ਕੀ ਸਮਝਦੇ ਹੋ ਤੁਸੀਂ ਇਸ ਮੂਵੀ ਨੂੰ ਲੈ ਕੇ ਕਾਫੀ ਵਿਵਾਦ ਹੋ ਰਿਹਾ?
ਨਹੀਂ, ਦੇਖੋ, ਇਸ ਤਰ੍ਹਾਂ ਕਿ ਮੈਂ ਕਦੇ ਵੀ ਕੋਈ ਚੀਜ਼ ਆਊਟ ਆਫ ਟਰਨ ਕਮੈਂਟ ਨਹੀਂ ਕਰਦਾ ਕਿ ਨਾ ਤਾਂ ਮੈਂ ਅਜੇ ਤੱਕ ਮੂਵੀ ਦੇਖੀ ਹੈ, ਨਾ ਉਹਦਾ ਟ੍ਰੇਲਰ ਦੇਖਿਆ ਤੇ ਨਾ ਹੀ ਮੈਂ ਲੈਟਰ ਦੇਖੀ ਹੈ। So let it come to the government first. ਇਹੋ ਜਿਹਾ ਕੋਈ ਵੀ ਕੰਮ ਹੈ ਜਿਹੜਾ ਜਿਹਦੇ ਨਾਲ ਪੰਜਾਬ ਦੀ ਅਮਨ ਸ਼ਾਂਤੀ ਨੂੰ ਖਤਰਾ ਹੋਵੇ, ਪੰਜਾਬ ਦੇ ਕਿਸੇ ਫਿਰਕੇ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਸੱਟ ਲੱਗਦੀ ਹੋਵੇ, ਉਹੋ ਜਿਹਾ ਕੰਮ ਪੰਜਾਬ ਸਰਕਾਰ ਵੱਲੋਂ ਨਾ ਕੀਤਾ ਜਾਵੇਗਾ ਤੇ ਨਾ ਹੀ ਕਿਸੇ ਨੂੰ ਅਲਾਉ ਕੀਤਾ ਜਾਏਗਾ।
ਕਈ ਵਾਰ ਇੱਦਾਂ ਹੁੰਦਾ ਕਿ ਜਦੋਂ ਆਪਾਂ ਔਨਲਾਈਨ ਗੱਲ ਕਰਦੇ ਹਾਂ ਤਾਂ ਸਰਵਰ ਡਾਊਨ ਦੀ ਬਹੁਤ ਜ਼ਿਆਦਾ ਲੋਡ ਹੁੰਦਾ, ਤਾਂ ਬੜੀ ਪ੍ਰੋਬਲਮ ਆਉਂਦੀ ਹੈ।
ਫਿਲਮ ਰਿਲੀਜ਼ ਹੋਏਗੀ ਜਾਂ ਨਹੀਂ ਹੋਏਗੀ ਸਰ ਖਬਰ ਤੇ?
ਉਹਨੂੰ ਲੈ ਕੇ ਵੀ ਕੁਝ ਕਰ ਰਹੇ ਹੈਗੇ?
ਨਹੀਂ, ਉਹ ਤਾਂ ਰੈਗੂਲਰ ਦੇਖੋ ਪ੍ਰੋਸੈਸ ਜਿਹੜੇ ਉਹ ਚੱਲ ਹੀ ਰਹੇ ਨੇ। ਐਨਹਾਂਸਮੈਂਟਸ ਤਾਂ ਜਿਹੜੀਆਂ ਹੈਗੀਆਂ, ਅਪਗ੍ਰੇਡੇਸ਼ਨ ਆਫ ਸਿਸਟਮਸ ਹੈ ਜਿਹੜੀ, ਉਹ ਤਾਂ ਰੈਗੂਲਰ ਬੇਸਿਸ ਦੇ ਉੱਪਰ ਚੱਲਦਾ ਹੀ ਰਹਿੰਦਾ ਹੈ। ਪਰ ਹਾਂ, ਡੈਫੀਨੇਟਲੀ ਕਿਉਂਕਿ ਅੱਜ IT ਦਾ ਜ਼ਮਾਨਾ ਹੈ, ਸਾਰੀ ਦੁਨੀਆ ਇਹਦੇ ਉੱਪਰ, ਔਰ ਮੈਂ ਸਮਝਦਾ ਕਿ ਚੰਗੀ ਗੱਲ ਹੈ, ਜਿਹੜੇ ਸਿਸਟਮਸ ਨੇ ਉਹ ਅਪਗ੍ਰੇਡ ਹੋ ਜਾਣਗੇ। ਅੰਟਿਲ ਐਂਡ ਅਨਲੈਸ ਆਪਾਂ ਸਾਰੇ ਆਫਲਾਈਨ ਤੋਂ ਆਨਲਾਈਨ ਤੇ ਨਹੀਂ ਜਾਵਾਂਗੇ, ਉਦੋਂ ਤੱਕ ਪ੍ਰੋਪਰ ਗਵਰਨੈਂਸ ਹੈ ਜਿਹੜੀ ਉਹ ਨਹੀਂ ਦਿੱਤੀ ਜਾ ਸਕਦੀ। ਸੋ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜੇ ਲੋਕ, ਇਹ ਠੀਕ ਹੈ ਕਈ ਵਾਰੀ ਬਜ਼ੁਰਗ ਹੁੰਦੇ ਨੇ ਜਾਂ ਕੋਈ ਉਹਨਾਂ ਪੜ੍ਹਿਆ ਲਿਖਿਆ ਨਹੀਂ ਹੁੰਦਾ, ਉਹਨੂੰ ਬੇਸ਼ੱਕ ਦਿੱਕਤ ਹੋਵੇ, ਬਟ ਅਦਰਵਾਈਜ਼ ਸਾਡੀ ਕੋਸ਼ਿਸ਼ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ 100% ਕੰਮ ਹੈ ਜਿਹੜਾ ਉਹ ਆਨਲਾਈਨ ਹੋਵੇ, ਤਾਂ ਕਿ ਉਹਦੀ ਪ੍ਰੋਪਰ ਮੋਨੀਟਰਿੰਗ ਹੈ ਜਿਹੜੀ ਉਹ ਹੋ ਸਕੇ।
ਸਰ, ਫਿਲਮ ਰਿਲੀਜ਼ ਹੋਏਗੀ ਜਾਂ ਨਹੀਂ ਹੋਏਗੀ? ਕਿਉਂਕਿ ਮੰਗ ਕੀਤੀ ਜਾ ਰਹੀ, ਬਠਿੰਡਾ ਨੇ ਸ਼ਾਇਦ ਰੋਕ ਵੀ ਲਗਾ ਦਿੱਤੀ, ਬਠਿੰਡਾ ਪ੍ਰਸ਼ਾਸਨ ਨੇ ਰੋਕ ਲਾ ਦਿੱਤੀ।
ਨਹੀਂ, ਉਹਦੇ ਬਾਰੇ ਤਾਂ ਦੇਖੋ ਮਾਨਯੋਗ ਸੀਐਮ ਸਾਹਿਬ ਨੇ ਫੈਸਲਾ ਜਿਹੜਾ ਉਹ ਲੈਣਾ, ਪਰ ਮੈਂ ਤੁਹਾਨੂੰ ਦੁਬਾਰਾ ਅਸ਼ੋਰ ਕਰਦਾ ਕਿ ਇਹੋ ਜਿਹਾ ਕੋਈ ਵੀ ਕੰਮ, ਕੋਈ ਵੀ ਫਿਲਮ, ਕੋਈ ਵੀ ਇਹੋ ਜਿਹੀ ਚੀਜ਼ ਜਿਹਦੇ ਨਾਲ ਕਿਸੇ ਵੀ ਸਾਡੇ ਧਰਮ ਦੀ ਨੂੰ ਠੇਸ ਲੱਗੇ, ਉਹ ਪੰਜਾਬ ਦੇ ਵਿੱਚ ਅਲਾਉ ਨਹੀਂ ਹੋਏਗਾ।
ਸਰ, ਇੱਕ ਚੰਨੀ ਸਰਕਾਰ ਦੇ ਵੇਲੇ ਜਦੋਂ ਪ੍ਰਧਾਨ ਮੰਤਰੀ ਮੋਦੀ ਆਏ ਸੀ, ਉਸ ਵੇਲੇ ਕਾਫਲਾ ਰੋਕਿਆ ਗਿਆ, ਕਿਸਾਨਾਂ ਦੇ ਉੱਤੇ FIR ਹੋਈ ਔਰ ਹੁਣ ਕਿਸਾਨਾਂ ਨੇ ਕਿਹਾ ਕਿ ਦਸੰਬਰ 2022 ਦੇ ਵਿੱਚ ਇੱਕ ਧਾਰਾ 307 ਦੀ ਵੀ ਨਾਲ ਜੋੜ ਦਿੱਤੀ ਗਈ ਸੀਗੀ, ਉਸ ਨੂੰ ਲੈ ਕੇ ਉਹ ਕੋਰਟ ਵੀ ਗਏ।
ਇਸ ਬਾਈ ਨੇਮ ਪਰਚਾ ਕਰ ਦਿੱਤਾ। ਸੁਰਜੀਤ ਫੂਲ ਨੇ ਅੱਜ ਸ਼ੰਭੂ ਬਾਰਡਰ ਦੇ ਉੱਤੇ ਪੀਸੀ ਕਰਕੇ ਇਹ ਗੱਲਬਾਤ ਦੱਸੀ ਹੈ ਕਿ ਕਿਸਾਨਾਂ ਦੇ ਉੱਤੇ ਹੀ ਪਰਚਾ ਕਰ ਦਿੱਤਾ ਪੰਜਾਬ ਸਰਕਾਰ ਉਸ ਪੀਐਮ ਸਿਕਿਉਰਿਟੀ ਬ੍ਰੀਚ ਨੂੰ ਲੈ ਕੇ
ਕਦੋਂ ਉਸ ਇਨਸੀਡੈਂਟ ਦਾ?
ਪਰਚਾ ਉਦੋਂ ਹੋਇਆ ਸੀ, 307 ਧਾਰਾ ਹੋਰ ਐਡ ਕੀਤੀ
ਕਦੋਂ ਕਦੋਂ ਐਡ ਹੋਈ ਆ?
ਐਡ ਕਰ
2022 ਦੇ ਵਿੱਚ।
ਨਹੀਂ, ਮੈਨੂੰ ਉਹਦੇ ਬਾਰੇ ਆਈਡੀਆ ਨਹੀਂ ਹੈ, ਮੈਨੂੰ ਇੱਕ ਵਾਰੀ ਪਤਾ ਕਰ ਲੈਣ ਦਿਓ, then only I get back to you.
Aman ਜੀ, ਦਿੱਲੀ ਚੋਣਾਂ ਵਿੱਚ ਵਿਚਾਲੇ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਜਿਹੜੇ ਆ FIR ਵੀ ਦਰਜ ਹੋਈ ਤੇ ਹੋਰ ਵੀ ਦੱਸ ਰਹੇ ਨੇ ਕਿ ਉਹਨਾਂ ਦੇ ਖਿਲਾਫ ਕੀਤਾ ਜਾ ਸਕਦਾ
ਤੇ ਦਿੱਲੀ ਸਰ ਇਲੈਕਸ਼ਨ ਦੀ ਕਿੱਦਾਂ ਹੈ?
ਦੇਖੋ, ਇਹ ਜਿਹੜਾ ਅਰਵਿੰਦ ਕੇਜਰੀਵਾਲ ਜੀ ਉੱਪਰ, ਆਮ ਆਦਮੀ ਪਾਰਟੀ ਦੇ ਲੀਡਰਸ ਦੇ ਉੱਪਰ ਬਾਰ-ਬਾਰ ਬੀਜੇਪੀ ਔਰ ਸੈਂਟਰਲ ਗਵਰਨਮੈਂਟ ਬਾਰ-ਬਾਰ ਅਟੈਕ ਕਰਦੀ ਹੈ, ਕਦੇ ਕਿਸੇ ਮਸਲੇ ਦੇ ਵਿੱਚ, ਕਦੇ ਕਿਸੇ ਮਸਲੇ ਦੇ ਵਿੱਚ ਉਹਨਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕਰਦੀ ਹੈ।
ਕਿਉਂਕਿ
ਇਹ ਸਿੱਧਮ ਸਿੱਧਾ ਨਿਸ਼ਾਨੀ ਹੈ ਕਿ ਬੀਜੇਪੀ ਦੀ ਘਬਰਾਹਟ ਦੀ ਨਿਸ਼ਾਨੀ ਹੈ ਔਰ ਬੀਜੇਪੀ ਆਪਦੀ ਹਾਰ ਹੈ ਜਿਹੜੀ ਉਹ ਦਿੱਲੀ ਦੇ ਵਿੱਚ ਮੰਨ ਚੁੱਕੀ ਹੈ। ਇਸੇ ਵਜ੍ਹਾ ਕਰਕੇ ਉਹ ਅਰਵਿੰਦ ਕੇਜਰੀਵਾਲ ਜਾਂ ਔਰ ਆਮ ਆਦਮੀ ਪਾਰਟੀ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ। ਪਰ ਮੈਂ ਉਹਨਾਂ ਨੂੰ ਕਹਿ ਦੇਣਾ ਚਾਹੁੰਦਾ ਕਿ ਜਿੰਨਾ ਤੁਸੀਂ ਦਬਾਓਗੇ, ਜਿੰਨਾ ਤੁਸੀਂ ਧੱਕਾ ਕਰੋਗੇ, ਓਨਾ ਹੀ ਦਿੱਲੀ ਦੇ ਲੋਕ ਵੱਧ ਪਿਆਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਆਮ ਆਦਮੀ ਪਾਰਟੀ ਨੂੰ ਦੇ ਕੇ ਪਹਿਲਾਂ ਨਾਲੋਂ ਵੀ ਵੱਡੇ ਮੈਂਡੇਟ ਦੇ ਉੱਪਰ ਇਸ ਵਾਰੀ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਲੋਕ ਜਿਤਾਉਣਗੇ।
ਬੋਗਸ ਵੋਟਾਂ ਦੀ ਵੀ ਗੱਲ ਆ ਰਹੀ ਹੈ ਉੱਥੋਂ ਵੀ ਕਾਫੀ
ਇਹ ਤਾਂ ਦੇਖੋ, ਬੜੇ ਕੁਝ ਦਿਨ ਪਹਿਲਾਂ ਬੜੇ ਵਿਸਤਾਰ ਦੇ ਵਿੱਚ ਅਰਵਿੰਦ ਜੀ ਨੇ ਵੀ ਔਰ ਸਾਰੀ ਸਾਡੀ ਦਿੱਲੀ ਦੀ ਲੀਡਰਸ਼ਿਪ ਨੇ ਕਿ ਕਿਸ ਤਰੀਕੇ ਦੇ ਨਾਲ EVMs ਤੋਂ ਇਲਾਵਾ ਇਹ ਤਾਂ ਇੱਕ ਅੱਖਾਂ ਦੇ ਸਾਹਮਣੇ ਸਕੈਮ ਹੈ ਜਿਹੜਾ ਉਹ ਬੀਜੇਪੀ ਦਾ ਸਾਹਮਣੇ ਆ ਗਿਆ ਕਿ ਕਿਸ ਤਰੀਕੇ ਦੇ ਨਾਲ ਉਹ ਬੋਗਸ ਵੋਟਾਂ ਬਣਵਾਉਂਦੇ ਨੇ ਤੇ ਜੈਨੂਇਨ ਵੋਟਰਸ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਕੱਟਿਆ ਜਾਂਦਾ ਹੈ। ਇਹ ਤਾਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਔਨ ਫੈਕਟਸ ਹੈ ਜਿਹੜਾ ਉਹ ਅਪਰੂਵ ਕਰ ਦਿੱਤਾ। ਸੋ ਮੈਂ ਸਮਝਦਾ ਕਿ ਇਹੋ ਜਿਹੀਆਂ ਜਿੰਨੀਆਂ ਮਰਜ਼ੀ ਚਾਲਬਾਜ਼ੀਆਂ, ਜਿੰਨੀਆਂ ਮਰਜ਼ੀ ਹਲਕੀਆਂ ਤੇ ਹੋਛੀਆਂ ਹਰਕਤਾਂ ਬੀਜੇਪੀ ਕਰ ਲੇ, ਪਰ ਜਿਹੋ ਜਿਹਾ ਸਰਵਿਸਿਜ਼, ਜਿਹੋ ਜਿਹਾ ਰਾਜ ਭਾਗ ਪਿਛਲੇ 10 ਸਾਲਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਲੋਕਾਂ ਨੂੰ ਦੇ ਦਿੱਤਾ, ਜਿੰਨਾ ਮਰਜ਼ੀ ਬੀਜੇਪੀ ਕਰ ਲੇ, ਫਿਰ ਵੀ ਉਹਨਾਂ ਦਾ ਸੂਪੜਾ ਜਿਹੜਾ ਉਹ ਸਾਫ਼ ਹੀ ਹੋਣਾ।
ਅਰੋੜਾ ਸਾਹਿਬ, ਲਾਅ ਐਂਡ ਆਰਡਰ ਨੂੰ ਲੈ ਕੇ ਬੜੇ ਸਾਰੇ ਸਵਾਲ ਕੱਲ ਪ੍ਰਤਾਪ ਸਿੰਘ ਬਾਜਵਾ ਨੇ ਵੀ ਚੱਕੇ ਆ, ਅੱਜ ਬਿਕਰਮ ਮਜੀਠੀਆ ਨੇ ਵੀ ਚੱਕੇ ਆ।
ਸਰ
ਜੋ ਅਟੈਕ ਸ਼ਰਾਬ ਕਾਰੋਬਾਰੀ ਦੇ ਘਰ ਦੇ ਉੱਤੇ ਹੋਇਆ, ਉਸ ਨੂੰ ਲੈ ਕੇ ਵੀ ਸੀਐਮ ਦਾ ਅਸਤੀਫਾ ਤੱਕ ਮੰਗ ਲਿਆ ਗਿਆ। ਕਿਵੇਂ ਦੇਖਦੇ ਹੋ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ?
ਨਹੀਂ, ਚਲੋ ਦੇਖੋ, ਡੈਮੋਕ੍ਰੇਸੀ ਦੇ ਵਿੱਚ ਕੋਈ ਵੀ ਕੁਝ ਵੀ ਕਹੇ ਉਹਦਾ ਹੱਕ ਹੁੰਦਾ, ਪਰ ਮੈਂ ਸਮਝਦਾ ਕਿ ਜਦੋਂ ਵੀ ਕਿਤੇ ਵੀ ਇਹੋ ਜਿਹੀ ਕੋਈ ਗੱਲ ਆਉਂਦੀ ਹੈ, ਜੇ ਕੋਈ ਲਾਅ ਐਂਡ ਆਰਡਰ the problem ਆਉਂਦੀ ਹੈ, ਨੋ ਡਾਊਟ ਪਿਛਲੇ ਦਿਨਾਂ ਦੇ ਵਿੱਚ ਇਹ ਚੀਜ਼ਾਂ ਸਾਹਮਣੇ ਆਈਆਂ ਨੇ ਕੁਛ ਹੱਦ ਤੱਕ, ਪਰ ਨਾਲ ਦੀ ਨਾਲ ਪੰਜਾਬ ਪੁਲਿਸ ਨੇ ਮੁਸਤੈਦੀ ਦੇ ਨਾਲ ਉਹਨਾਂ ਨੂੰ ਹੱਲ ਕਰਨ ਦਾ ਵੀ ਹੀਲਾ ਵਸੀਲਾ ਜਿਹੜਾ ਉਹ ਕੀਤਾ। ਸੋ ਇਸ ਕਰਕੇ ਇਹ ਇੱਕ ਔਨਗੋਇੰਗ ਪ੍ਰੋਸੈਸ ਹੈ, ਪਰ ਪੰਜਾਬ ਪੁਲਿਸ ਮੈਂ ਸਮਝਦਾ ਕਿ ਇੰਨੀ ਕੁ ਕੰਪੀਟੈਂਟ, ਇੰਨੀ ਕੁ ਕਾਬਲ ਹੈ ਕਿ ਕਿਸੇ ਵੀ, ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ ਇੰਸੀਡੈਂਟ ਹੈ, ਉਹਨੂੰ ਹੈਂਡਲ ਕਰਨ ਦੇ ਲਈ ਉਹ ਵਚਨਬੱਧ ਹੈ ਔਰ ਕੋਈ ਵੀ ਇਹੋ ਜਿਹਾ ਇੰਸੀਡੈਂਟ ਜਿਹੜਾ ਲਾਅ ਐਂਡ ਆਰਡਰ ਨੂੰ ਖਰਾਬ ਕਰਦਾ ਹੋਵੇ, we are not going to tolerate.
Aman ji, Dallewal ਹੋਰਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ, ਤੁਸੀਂ ਮਿਲ ਕੇ ਵੀ ਆਏ ਸੀਗੇ। ਕੇਂਦਰ ਨੇ ਅਜੇ ਤੱਕ ਬੁਲਾਵਾ ਨਹੀਂ ਦਿੱਤਾ। ਹੁਣ 111 ਹੋਰ ਕਿਸਾਨਾਂ ਨੇ ਉੱਥੇ ਮਰਨ ਵਰਤ ਦੇ ਉੱਤੇ ਬੈਠ ਗਏ ਹੈ। ਕਿਵੇਂ ਦੇਖਦੇ ਹੋ ਇਸ ਪੂਰੇ?
ਦੇਖੋ, ਜਿਵੇਂ ਸਾਰਾ ਪੰਜਾਬ ਦੇਖਦੇ, ਜਿਵੇਂ ਤੁਸੀਂ ਦੇਖਦੇ ਹੋ, ਉਵੇਂ ਮੈਂ ਦੇਖਦਾ ਕਿ ਇੱਕ ਇਹੋ ਜਿਹੀ ਅੰਨੀ ਬੋਲੀ ਗੂੰਗੀ ਸਰਕਾਰ ਕੇਂਦਰ ਦੇ ਵਿੱਚ ਜਿਹੜੀ ਕਿ ਜਦੋਂ ਤਾਂ ਪਾਰਲੀਮੈਂਟ ਇਲੈਕਸ਼ਨ ਤੋਂ ਪਹਿਲਾਂ ਸੀਗੀਆਂ, ਉਦੋਂ ਤਾਂ ਮੰਤਰੀ ਆਉਂਦੇ ਸੀਗੇ, ਗੱਲਬਾਤ ਵੀ ਕਰਦੇ ਸੀਗੇ, ਪਰ ਹੁਣ ਤਾਂ ਗੱਲਬਾਤ ਕਰਨਾ ਵੀ ਮੁਨਾਸਿਬ ਨਹੀਂ ਸਮਝ ਰਹੇ ਹੈਗੇ। ਸੋ ਮੈਂ ਸਮਝਦਾ ਕਿ ਇਹ ਬਹੁਤ ਅਨਫੋਰਚੂਨੇਟ ਹੈ, ਬਹੁਤ ਮੰਦਭਾਗਾ ਹੈ। ਵੱਡੇ ਵੱਡੇ ਮਸਲੇ ਨੇ ਜਿਹੜੇ ਉਹ ਗੱਲਬਾਤ ਦੇ ਜ਼ਰੀਏ ਹੱਲ ਹੋ ਜਾਂਦੇ ਹੁੰਦੇ ਨੇ, ਪਰ ਇਹੋ ਜਿਹੀ ਸਰਕਾਰ ਜਿਹੜੀ ਕਿ ਸੁਣਨ ਨੂੰ, ਬੈਠਣ ਨੂੰ ਵੀ ਤਿਆਰ ਨਾ ਹੋਵੇ, ਮੇਰੇ ਖਿਆਲ ਦੇ ਵਿੱਚ ਮੁਲਕ ਦੇ ਵਿੱਚ 75 ਸਾਲਾਂ ਦੇ ਵਿੱਚ ਆਪਾਂ ਦੇਖੀ ਨਹੀਂ ਹੈਗੀ।
ਪਰ
ਪੰਜਾਬ ਸਰਕਾਰ ਕੋਈ ਕੋਸ਼ਿਸ਼ ਕਰ ਰਹੀ
ਅਰੋੜਾ ਸਾਹਿਬ, ਇੱਕ ਵਾਰ
ਰਵਨੀਤ ਸਿੰਘ ਬਿੱਟੂ ਲਗਾਤਾਰ ਇਹੀ ਕਹਿ ਰਹੇ ਨੇ ਕਿ ਕਿਸਾਨ ਮੈਨੂੰ ਦੱਸਣ ਵੀ ਮੈਂ ਉੱਥੇ ਆ ਜਾਂਦਾ ਜਿੱਥੇ ਕਹਿਣਗੇ, ਪਰ ਕਿਸੇ ਨੇ ਕਹਿੰਦੇ ਮੈਨੂੰ ਸੰਦੇਸ਼ਾ ਨਹੀਂ ਦਿੱਤਾ।
ਹੈ ਕਿ ਕੇਂਦਰ ਸਰਕਾਰ ਨਾਲ ਗੱਲਬਾਤ ਹੋ ਸਕੇ?
ਉਹ ਤਾਂ ਕਿੱਥੇ ਬੈਠੇ ਨੇ ਮੈਂ ਹੀ ਦੱਸ ਦਿੰਦਾ, ਖਨੌਰੀ ਬੈਠੇ ਨੇ, ਚੱਲ ਜਾਣਾ। ਸੋ ਬਿੱਟੂ
ਸਰ, ਪੰਜਾਬ ਸਰਕਾਰ ਕੋਈ ਕੋਸ਼ਿਸ਼ ਕਰ ਰਹੀ ਹੈ?
ਕਹਿੰਦੇ ਮੈਂ ਬੜੀ ਵਾਰੀ ਕਹਿ ਚੁੱਕਿਆ।
ਨਹੀਂ, ਬੜੀ ਵਾਰੀ ਕੀ ਕਹਿੰਦੇ, ਮੈਂ ਹੱਥ ਜੋੜ ਕੇ ਕਹਿਣਾ, ਮੈਂ ਆਮ ਆਦਮੀ ਪਾਰਟੀ ਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ, ਇੱਕ ਆਮ ਪੰਜਾਬੀ ਹੋਣ ਦੇ ਨਾਤੇ, ਇੱਕ ਪੰਜਾਬ ਸਰਕਾਰ ਦਾ ਮੰਤਰੀ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਬੇਨਤੀ ਕਰ ਦਿੰਦਾ ਰਵਨੀਤ ਬਿੱਟੂ ਜੀ ਨੂੰ ਕਿ ਜੇ ਉਹਨਾਂ ਨੂੰ ਹਜੇ ਤੱਕ ਨਹੀਂ ਪਤਾ ਲੱਗਿਆ ਪਿਛਲੇ 50 ਦਿਨਾਂ ਦੇ ਵਿੱਚ, ਤੇ ਮੈਨੂੰ ਦੱਸ ਦੇਣ, ਮੈਂ ਉਹਨਾਂ ਨੂੰ ਚੱਕ ਲੈਣਾ, ਗੱਡੀ 'ਚ ਆਪਦੀ ਬਿਠਾ ਲੈਣਾ ਤੇ ਖਨੌਰੀ ਛੱਡ ਆਉਣਾ। ਸੋ ਇਸ ਕਰਕੇ ਇਹ ਨੌਨਸੈਂਸ ਗੱਲਾਂ ਨੇ, ਇਹ ਪ੍ਰੈਕਟੀਕਲ ਗੱਲ ਕਰਨਾ।
ਅਰੋੜਾ ਸਾਹਿਬ, 101 ਕਿਸਾਨ ਇੱਕ ਵਾਰ ਫਿਰ ਤੋਂ ਹੁਣ ਦਿੱਲੀ ਜਾਣਗੇ। 21 ਜਨਵਰੀ ਦਾ ਐਲਾਨ ਕੀਤਾ ਗਿਆ ਕਿਸਾਨਾਂ ਨੇ, ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਹੋਏ ਨੇ, ਦੁਬਾਰਾ ਫਿਰ ਮੂਵ ਕੀਤਾ ਜਾਣਾ ਦੁਬਾਰਾ। ਤੁਸੀਂ ਕਿਵੇਂ ਦੇਖਦੇ ਹੋ? ਵਾਰ-ਵਾਰ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਦਿੱਲੀ ਜਾਣ ਤੋਂ ਹਮੇਸ਼ਾ ਰੋਕ ਲਿਆ ਜਾਂਦਾ ਹਰਿਆਣਾ।
ਦੇਖੋ, ਨੰਬਰ 1 ਤਾਂ ਗੱਲ ਇਹ ਹੈ ਜੀ ਕਿ ਰੋਕਣ ਵਾਲਾ ਕੰਮ ਹੈ ਜਿਹੜਾ, ਚਾਹੇ ਹਰਿਆਣਾ ਚਾਹੇ ਦਿੱਲੀ ਹੈ, ਉਹ ਕੋਈ ਦੂਜਾ ਮੁਲਕ ਤਾਂ ਹੈ ਨਹੀਂਗਾ। ਇਹ ਪਹਿਲੀ ਵਾਰੀ ਮੇਰੇ ਖਿਆਲ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਹੋ ਰਿਹਾ ਹੋਊਗਾ ਕਿ ਤੁਸੀਂ ਵਿਦਇਨ ਸਟੇਟਸ ਹੀ ਤੁਸੀਂ ਸਰਹੱਦਾਂ ਨੇ ਜਿਹੜੀਆਂ ਉਹ ਕ੍ਰੀਏਟ ਕਰ ਦਿੱਤੀਆਂ। ਕੀ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ, ਆੜ੍ਹਤੀਆਂ ਨੂੰ, ਆਮ ਪੰਜਾਬੀਆਂ ਨੂੰ ਕੀ ਆਪਦੀ ਰਾਜਧਾਨੀ ਜਾਣ ਤੋਂ ਮਨਾਹੀ ਹੈ? ਨੰਬਰ 1 ਤਾਂ ਪਹਿਲਾਂ ਉਹੀ ਸਟੈਪ ਗਲਤ ਸੀਗਾ ਉਹਨਾਂ ਦਾ। ਹੁਣ ਜਿਹੜੇ ਕਿਸਾਨ ਵੀ ਬਾਰ-ਬਾਰ ਉੱਥੇ ਜਾਣ ਦੀ ਕੋਸ਼ਿਸ਼ ਕਰਦੇ ਨੇ, ਉਹ ਇੱਕ ਉਹਨਾਂ ਦਾ ਹੀਲਾ ਵਸੀਲਾ ਹੈ ਕਿ ਸਮੇਂ-ਸਮੇਂ ਸਿਰ ਆਪਦਾ ਵਿਰੋਧ ਹੈ ਜਿਹੜਾ, ਆਪਦੀ ਆਵਾਜ਼ ਹੈ ਜਿਹੜੀ, ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ। ਮੀਡੀਆ ਵਾਲੇ ਸਾਥੀ ਤੁਸੀਂ ਪਹੁੰਚਾ ਵੀ ਰਹੇ ਹੋ, ਬਹੁਤ ਧੰਨਵਾਦ ਹੈ ਤੁਹਾਡਾ, ਚੰਗੀ ਤੁਸੀਂ ਕਵਰੇਜ ਉਹਨਾਂ ਨੂੰ ਦਿੰਦੇ ਹੋ, ਹੋਣੀ ਵੀ ਚਾਹੀਦੀ ਹੈ ਕਿਉਂਕਿ ਮੀਡੀਆ ਚੌਥਾ ਪਿੱਲਰ ਹੈ, ਪਰ ਫਿਰ ਵੀ ਉਹਨਾਂ ਦੇ ਉੱਪਰ ਕੰਨਾਂ ਦੇ ਉੱਪਰ ਜੂੰ ਨਹੀਂ ਸਰਕ ਰਹੀ ਹੈਗੀ। ਆਹੀ ਮੰਦਭਾਗੀ ਗੱਲ ਹੈ ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀ ਮੁਲਕ ਦੇ ਵਿੱਚ।
ਠੀਕ ਹੈ।
ਠੀਕ ਹੈ ਜੀ, ਓਕੇ ਜੀ, thank you so much.